ਇੰਡੀਅਨ ਨੇਵੀ ਨੇ ਅੰਗਰੇਜ਼ਾਂ ਦੇ ਖਿਲਾਫ ਸਿੱਧਾ ਬਗਾਵਤ ਕੀਤੀ। ਉਦੋਂ ਬਾਅਦ ਅੰਗਰੇਜ਼ ਬਿਲਕੁਲ ਹਿੱਲ ਗਏ ਤੇ ਉਹਨਾਂ ਨੇ ਛੱਡਣ ਦਾ ਫੈਸਲਾ ਕੀਤਾ। ਤੇ ਇਹ ਕਹਿਣਾ ਕਿ ਸਾਨੂੰ ਚਰਖੇ ਨੇ ਆਜ਼ਾਦੀ ਦਵਾਈ ਹੈ, ਉਹ ਆਪਣੀ ਜਗ੍ਹਾ ਹੈ, ਸ਼ਾਇਦ ਦਵਾਈ ਹੋ ਗਈ, ਪਰ ਅਸਲੀ ਆਜ਼ਾਦੀ ਦੀ ਵਜ੍ਹਾ ਇਹ ਹੈ ਕਿ ਹਿਟਲਰ ਨੇ ਅੰਗਰੇਜ਼ਾਂ ਨੂੰ ਵੀਕ ਕਰ ਦਿੱਤਾ ਸੀ ਔਰ ਇੰਡੀਅਨ ਆਰਮੀ ਰਿਲਾਇਬਲ ਨਹੀਂ ਰਹੀ ਸੀ, ਇੰਡੀਅਨ ਨੇਵੀ ਨੇ ਮਿਊਟਨੀ ਕਰ ਸੀ, ਤਾਂ ਅੰਗਰੇਜ਼ ਗਏ। ਤੁਹਾਡੇ ਥਰੂ ਸਰੋਤੇ ਨੂੰ ਪੁੱਛੋ ਖੁਦ ਕਿ ਬਈ ਮੰਗਲ ਪਾਂਡੇ ਕੌਣ ਸੀ? ਮੇਰਾ ਖਿਆਲ ਹੈ ਨੜਿਨਵੇਂ ਪੁਆਇੰਟ ਨੌਂ ਲੋਕਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਕੌਣ ਸੀ। ਜਾਂ ਹਿੰਦੁਸਤਾਨ ਦਾ ਸਭ ਤੋਂ ਪਹਿਲਾ ਪਰਮਵੀਰ ਚੱਕਰ ਕਿਸ ਨੂੰ ਮਿਲਿਆ? ਕਿਸੇ ਨੂੰ ਨਹੀਂ ਪਤਾ, ਕਿਉਂਕਿ ਪਤਾ ਨਹੀਂ ਮੈਂ ਹੁਣ ਕੀ ਇਹਦੇ ਬਾਰੇ ਕਹਿ ਸਕਾਂ, ਸਾਡੀ ਕਲਚਰ ਹੀ ਇਸ ਤਰ੍ਹਾਂ ਦੀ ਬਣ ਗਈ ਕਿ ਖਾਓ ਪੀਓ ਐਸ਼ ਕਰੋ। ਅੱਜ ਤੁਸੀਂ ਰੋਜ਼ ਸੁਣਦੇ ਹੋ ਅਖਬਾਰਾਂ ਦੇ ਵਿੱਚ, ਬਲਕਿ ਲੋਕ ਪ੍ਰਾਊਡਲੀ ਕਹਿੰਦੇ ਨੇ ਕਿ ਜੀ ਅਸੀਂ ਅੱਸੀ ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਹੇ ਹਾਂ। ਜਿਹੜੀ ਕੰਟਰੀ ਦੇ ਵਿੱਚ ਅੱਸੀ ਕਰੋੜ ਲੋਕ ਰਾਸ਼ਨ ਨਹੀਂ ਅਫੋਰਡ ਕਰਦੇ, ਉਸ ਕੰਟਰੀ ਨੂੰ ਤੁਸੀਂ ਕੀ ਆਜ਼ਾਦ ਸਮਝ ਸਕਦੇ ਹੋ? ਸਾਡੀ ਜਿਹੜੀਆਂ ਇਲੈਕਸ਼ਨਾਂ ਨੇ, ਉਹ ਇਲੈਕਸ਼ਨ ਨਹੀਂ ਹੈਗੀਆਂ, ਉਹ ਆਕਸ਼ਨ ਹੈ। ਇੱਕ ਬੰਦਾ ਕਹਿੰਦਾ ਮੈਂ ਦੋ ਸੌ ਯੂਨਿਟ ਫ੍ਰੀ ਦਊਂਗਾ, ਦੂਜਾ ਕਹਿੰਦਾ ਢਾਈ ਸੌ ਦਊਂਗਾ, ਤੀਜਾ ਕਹਿੰਦਾ ਮੈਂ ਤਿੰਨ ਸੌ ਦਊਂਗਾ, ਚੌਥਾ ਕਹਿੰਦਾ ਮੈਂ ਰਾਸ਼ਨ ਦਊਂਗਾ, ਪੰਜਵਾਂ ਕਹਿੰਦਾ ਮੈਂ ਰਾਸ਼ਨ ਤੁਹਾਡੇ ਘਰੇ ਦੇਊਂਗਾ ਤੇ ਛੇਵਾਂ ਕਹਿੰਦਾ ਮੈਂ ਕੁਕਿੰਗ ਵੀ ਕਰਕੇ ਦੇਊਂਗਾ, ਬਸ ਤੁਸੀਂ ਮੂੰਹ ਖੋਲ੍ਹਣਾ। ਜਦੋਂ ਡੈੱਡ ਬੋਡੀ ਆਉਂਦੇ ਨੇ ਤੇ ਤਿਰੰਗੇ ਵਿੱਚ ਲਿਪਟ ਕੇ, ਉਦੋਂ ਪੋਲੀਟੀਸ਼ੀਅਨ ਉਹਨਾਂ ਉੱਤੇ ਕ੍ਰੋਕੋਡਾਈਲ ਟੀਅਰਸ, ਮਗਰਮੱਛ ਦੇ ਆਂਸੂ ਵਸਾਉਂਦੇ ਨੇ ਔਰ ਉਸ ਤੋਂ ਬਾਅਦ ਇੱਕ ਦਿਨ ਬਾਅਦ, ਦੋ ਦਿਨ ਬਾਅਦ ਭੁੱਲ ਜਾਂਦੇ ਨੇ। ਬਲਕਿ ਉਹਨਾਂ ਦੀ ਵਿਡੋਜ਼ ਨੂੰ ਕਿੰਨੀ ਭੱਜ ਨੱਠ ਕਰਨੀ ਪੈਂਦੀ ਹੈ ਆਪਣੀ ਐਨਟਾਈਟਲ ਲੈਣ ਵਾਸਤੇ। ਡੈੱਡ ਬਾਡੀ ਦਾ ਠੀਕ ਹੈ, ਸਤਿਕਾਰ ਕਰਨਾ ਬਹੁਤ ਚੰਗੀ ਚੀਜ਼ ਹੈ, ਪਰ ਘੱਟ ਕਰ ਰਹੇ ਹੋ, ਕਿਉਂਕਿ ਜਿੰਨਾ ਚਿਰ ਤੁਸੀਂ ਉਹਨਾਂ ਦੀ ਫੈਮਿਲੀ ਨੂੰ ਲੁੱਕ ਆਫਟਰ ਨਹੀਂ ਕਰਦੇ ਤੇ ਡੈੱਡ ਬਾਡੀ ਦਾ ਕੀ ਫਾਇਦਾ? ਤੇ ਨੈਕਸਟ ਦੇ ਨਾਲ ਨਾਲ ਹੈ ਕਿ ਡੈੱਡ ਬਾਡੀ ਨੂੰ ਸਤਿਕਾਰ ਕਰਨਾ ਬਹੁਤ ਅੱਛੀ ਚੀਜ਼ ਹੈ, ਪਰ ਜਿਉਂਦਿਆਂ ਦਾ ਵੀ ਸਤਿਕਾਰ ਕਰੋ।
ਜੀ ਬਿਲਕੁਲ।
ਲੜਾਈ ਤਾਂ ਜਿਉਂਦਿਆਂ ਨੇ ਕਰਨੀ ਹੈ।
ਤੁਸੀਂ ਲੰਮੇ ਸਮੇਂ ਤੋਂ ਸੇਵਾ ਨਿਭਾਈ ਹੈ, ਦੇਸ਼ ਦੀ ਸੇਵਾ ਕੀਤੀ ਹੈ, ਉਹ ਦਿਖ ਵੀ ਰਿਹਾ ਸੀਗਾ ਜਦੋਂ ਅਸੀਂ ਆ ਰਹੇ ਸੀਗੇ ਵੀ ਪੂਰੇ ਏਰੀਏ ਦੇ ਵਿੱਚ ਕਿਸੇ ਦੇ ਵੀ ਘਰ ਦੇ ਬਾਹਰ ਤਿਰੰਗਾ ਨਹੀਂ ਲੱਗਿਆ ਹੋਇਆ ਸੀ, ਸਿਰਫ ਤੁਹਾਡੇ ਘਰ ਦੇ ਬਾਹਰ ਤਿਰੰਗਾ ਲੱਗਿਆ ਹੋਇਆ ਸੀ। ਦੇਸ਼ ਹੁਣ ਵੀ ਦਿਲ ਦੇ ਵਿੱਚ ਧੜਕਦਾ ਹੈ ਕਹਿ ਲਓ।
ਉਹ ਬਿਲਕੁਲ ਠੀਕ ਹੈ, ਕਿਉਂਕਿ ਇਹ ਜੇ ਤਿਰੰਗਾ ਬੜੀ ਮਿਹਨਤ ਨਾਲ ਲੋਕਾਂ ਦੀ, ਹਜ਼ਾਰਾਂ ਲੱਖਾਂ ਲੋਕਾਂ ਦੀ ਕੁਰਬਾਨੀ ਨਾਲ ਇਹ ਸਾਨੂੰ ਤਿਰੰਗਾ ਅਚੀਵ ਹੋਇਆ, ਸਾਨੂੰ ਇੰਡੀਪੈਂਡੈਂਸ ਅਚੀਵ ਹੋਈ ਹੈ ਔਰ ਇਹਦੀ ਕਦਰ ਕਰਨਾ ਸਾਰਿਆਂ ਦਾ ਫਰਜ਼ ਹੈ। ਔਰ ਜਿਹੜੇ ਨਹੀਂ ਕਦਰ ਕਰਦੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਤੁਸੀਂ ਜੇ ਉਹਨਾਂ ਦੀ ਕਦਰ ਨਹੀਂ ਕਰਦੇ ਤੇ ਫਿਰ ਆਜ਼ਾਦੀ ਮਾਣਨ ਦਾ ਤੁਹਾਨੂੰ ਕੋਈ ਹੱਕ ਨਹੀਂ ਹੈ, ਫਿਰ ਤੁਸੀਂ ਗੁਲਾਮ ਹੀ ਚੰਗੇ ਸੀ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਅੱਜ ਉਨਾਸੀਵਾਂ ਆਜ਼ਾਦੀ ਦਿਵਸ ਹੈ, ਪੰਦਰਾਂ ਅਗਸਤ ਹੈ, ਯਾਨੀ ਕਿ ਅੱਜ ਦੇਸ਼ ਨੂੰ ਆਜ਼ਾਦ ਹੋਏ ਤਕਰੀਬਨ ਅਠੱਤਰ ਸਾਲ ਹੋ ਚੁੱਕੇ ਨੇ। ਸੋ Nirpakh Post ਦੇ ਵੱਲੋਂ ਪੂਰੇ ਦੇਸ਼ ਵਾਸੀਆਂ ਨੂੰ ਆਜ਼ਾਦੀ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਪੂਰੇ ਦੇਸ਼ ਦੇ ਵਿੱਚ ਜਸ਼ਨ ਮਨਾਇਆ ਜਾ ਰਿਹਾ ਪੰਦਰਾਂ ਅਗਸਤ ਨੂੰ ਲੈ ਕੇ, ਪਰ ਉੱਥੇ ਦੂਸਰੇ ਪਾਸੇ ਐਕਸ ਸਰਵਿਸਮੈਨ ਉਹਨਾਂ ਦੇ ਵੱਲੋਂ ਜਿਹੜਾ ਆ ਪੋਲੀਟੀਸ਼ੀਅਨਸ ਦਾ ਬਾਈਕਾਟ ਕੀਤਾ ਗਿਆ। ਤਾਂ ਬਾਈਕਾਟ ਕਿਉਂ ਕੀਤਾ ਗਿਆ, ਇਸ ਦੇ ਕੀ ਕੁਝ ਰੀਜ਼ਨ ਸੀਗੇ, ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬ੍ਰਿਗੇਡੀਅਰ ਹਰਵੰਸ ਸਿੰਘ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Nirpakh Post ਚੈਨਲ ਤੇ।
Thank you. ਸਭ ਤੋਂ ਪਹਿਲਾਂ ਮੈਂ ਤੁਹਾਡੇ ਸਰੋਤਿਆਂ ਨੂੰ ਤੁਹਾਡੇ ਥਰੂ indepancance Day ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਅਸੀਂ ਲੱਕੀ ਹਾਂ ਕਿ ਅਸੀਂ ਇੰਡੀਪੈਂਡੈਂਟ ਹੋਏ ਇੰਨੀਆਂ ਕੁਰਬਾਨੀਆਂ ਤੋਂ ਬਾਅਦ, ਔਰ ਇਹ ਬਹੁਤ ਹੀ ਸੇਕਰਡ ਦਿਹਾੜਾ ਹੈ। ਬਾਕੀ ਤੁਸੀਂ ਜਿੱਥੋਂ ਤੱਕ ਬਾਈਕਾਟ ਦੀ ਕੀਤੀ, ਅਸੀਂ ਸਾਰੇ indepancance Day ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਤੁਸੀਂ ਦੇਖਿਆ ਹੋਣਾ ਮੇਰੇ ਘਰ ਤੇ ਝੰਡਾ ਵੀ ਲੱਗਿਆ ਹੋਇਆ। ਅਸਾਂ ਸਾਰਿਆਂ ਨੇ ਅਸੀਂ ਆਪਣੀ ਆਪਣੀ ਜਗ੍ਹਾ ਤੇ ਆਪਣੇ ਆਪਣੇ ਤਰੀਕੇ ਨਾਲ ਇਸ ਨੂੰ ਮਨਾ ਰਹੇ ਹਾਂ। ਪਰ ਪੋਲੀਟੀਸ਼ੀਅਨ ਦਾ ਅਸੀਂ ਬਾਈਕਾਟ ਇਸ ਲਈ ਕੀਤਾ, ਇਹਦੇ ਦੋ ਤਿੰਨ ਰੀਜ਼ਨ ਨੇ। ਪਹਿਲਾ ਰੀਜ਼ਨ, ਕੁਝ ਮਹੀਨੇ ਪਹਿਲਾਂ ਪਟਿਆਲਾ ਵਿੱਚ ਕਰਨਲ ਬਾਠ ਸਾਹਿਬ ਨਾਲ ਬੜੀ ਬਦਸਲੂਕੀ ਕੀਤੀ ਸੀ, ਬਲਕਿ ਉਹ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ, ਉਹ ਤੇ ਹੋਈ। ਸਭ ਤੋਂ ਘਿਨਾਉਣਾ, ਸਭ ਤੋਂ ਮਾੜਾ ਕੰਮ ਜਿਹੜਾ ਹੋਇਆ, ਉਸ ਮਾੜੇ ਕੰਮ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਪੁਲਿਸ ਦੇ ਐਸਐਸਪੀ ਨੇ ਤੇ ਇੰਟਾਇਰ ਪੁਲਿਸ ਹਾਇਰਾਰਕੀ ਨੇ। ਉਹਦੇ ਵਿੱਚ ਪੋਲੀਟੀਸ਼ੀਅਨ ਦਾ ਵੀ ਸ਼ਾਮਲ ਹੋਣਾ ਜ਼ਰੂਰੀ ਹੈ, ਕਿਉਂਕਿ ਉਦੋਂ ਬਗੈਰ ਕੰਮ ਨਹੀਂ ਹੋ ਸਕਦਾ।
ਬਿਲਕੁਲ।
ਇਸ ਕਰਕੇ ਐਜ਼ ਏ ਪ੍ਰੋਟੈਸਟ ਕਰਨਲ ਸਾਹਿਬ ਦਾ ਤੇ ਬਾਕੀ ਵੀ ਕਹਿੰਦੇ ਅਬਦੁਲ ਸਤਾਰ ਸੀ, ਇੱਕ ਮਲੇਰਕੋਟਲਾ ਦਾ, ਹੋਰ ਕਿੰਨੇ, ਜਿਵੇਂ ਨਾਮ ਲੈਣ ਲੱਗਾ ਤੇ ਬਹੁਤ ਜ਼ਿਆਦਾ ਲੰਬਾ ਹੋ ਜਾਏਗਾ। ਉਹ ਪੁਲਿਸ ਦੀ ਜੋ ਉਹਨਾਂ ਦੇ ਅਗੇਂਸਟ ਵਧੀਕੀਆਂ ਨੇ, ਉਹਨਾਂ ਦੇ ਰੋਸ ਦੇ ਮੁਤਾਬਕ ਅਸੀਂ ਅੱਜ ਬਾਈਕਾਟ ਕੀਤਾ ਹੈ। ਤੁਸੀਂ ਹਰ ਰੋਜ਼ ਅਖਬਾਰਾਂ 'ਚ ਪੜ੍ਹਦੇ ਹੋ, ਅੱਜ ਵੀ ਪੜ੍ਹਿਆ ਹੋਣਾ ਕਿ ਹਰ ਰੋਜ਼ ਸਾਡੇ ਜਵਾਨਾਂ ਦੀਆਂ ਡੈੱਡ ਬਾਡੀਜ਼ ਆ ਰਹੀਆਂ ਨੇ ਬਾਰਡਰ ਦੇ ਉੱਤੋਂ ਤਿਰੰਗੇ ਦੇ ਵਿੱਚ ਲਿਪਟ ਕੇ।
ਬੀਤੇ ਦਿਨ ਵੀ ਕੁਝ ਸ਼ਹੀਦ ਹੋਏ ਸੀ।
ਪਿਛਲੇ ਦਿਨ ਅੱਜ ਵੀ ਅਖਬਾਰ ਦੇ ਵਿੱਚ ਆਇਆ। ਤੇ ਜਦੋਂ ਡੈੱਡ ਬਾਡੀਜ਼ ਆਉਂਦੇ ਨੇ ਤੇ ਤਿਰੰਗੇ ਵਿੱਚ ਲਿਪਟ ਕੇ, ਉਦੋਂ ਪੋਲੀਟੀਸ਼ੀਅਨ ਉਹਨਾਂ ਉੱਤੇ ਕ੍ਰੋਕੋਡਾਈਲ ਟੀਅਰਸ, ਮਗਰਮੱਛ ਦੇ ਆਂਸੂ ਵਸਾਉਂਦੇ ਨੇ, ਔਰ ਉਸ ਤੋਂ ਬਾਅਦ ਇੱਕ ਦਿਨ ਬਾਅਦ, ਦੋ ਦਿਨ ਬਾਅਦ ਭੁੱਲ ਜਾਂਦੇ ਨੇ। ਬਲਕਿ ਉਹਨਾਂ ਦੀ ਵਿਡੋਜ਼ ਨੂੰ ਕਿੰਨੀ ਭੱਜ ਨੱਠ ਕਰਨੀ ਪੈਂਦੀ ਹੈ ਆਪਣੀ ਐਨਟਾਈਟਲ ਲੈਣ ਵਾਸਤੇ। ਤੇ ਇਹ ਬਿਲਕੁਲ ਗਲਤ ਬਾਤ ਹੈ, ਕਿਉਂਕਿ ਡੈੱਡ ਬਾਡੀ ਦਾ ਠੀਕ ਹੈ ਸਤਿਕਾਰ ਕਰਨਾ ਬਹੁਤ ਚੰਗੀ ਚੀਜ਼ ਹੈ, ਪਰ ਘੱਟ ਕਰ ਰਹੇ ਹੋ, ਕਿਉਂਕਿ ਜਿੰਨਾ ਚਿਰ ਤੁਸੀਂ ਉਹਨਾਂ ਦੀ ਫੈਮਿਲੀ ਨੂੰ ਲੁੱਕ ਆਫਟਰ ਨਹੀਂ ਕਰਦੇ ਤੇ ਡੈੱਡ ਬਾਡੀ ਦਾ ਕੀ ਫਾਇਦਾ?
ਬਿਲਕੁਲ ਬਿਲਕੁਲ।
ਤੇ ਨੈਕਸਟ ਦੇ ਨਾਲ ਨਾਲ ਹੈ ਕਿ ਡੈੱਡ ਬਾਡੀ ਨੂੰ ਸਤਿਕਾਰ ਕਰਨਾ ਬਹੁਤ ਅੱਛੀ ਚੀਜ਼ ਹੈ, ਪਰ ਜਿਉਂਦਿਆਂ ਦਾ ਵੀ ਸਤਿਕਾਰ ਕਰੋ।
ਜੀ ਬਿਲਕੁਲ।
ਲੜਾਈ ਤਾਂ ਜਿਉਂਦਿਆਂ ਨੇ ਕਰਨੀ ਹੈ। ਜਿਹੜਾ ਵਿਚਾਰਾ ਸ਼ਹੀਦ ਹੋ ਗਿਆ, ਉਹ ਤਾਂ ਸਵਰਗਾਂ ਚਲਾ ਗਿਆ, ਉਹਨੇ ਤਾਂ ਆਪਣਾ ਜਿਹੜਾ ਕੰਮ ਕਰਨਾ ਸੀ ਕਰ ਲਿਆ। ਪਰ ਜਿਹੜੇ ਜਿਉਂਦੇ ਨੇ, ਜਿਸ ਤਰ੍ਹਾਂ ਕਰਨਲ ਸਾਹਿਬ ਨੂੰ ਨਾਲ ਇਹਨਾਂ ਨੇ ਬੇਹੁਰਮਤੀ ਕੀਤੀ, ਉਹਨਾਂ ਨੂੰ ਕੁੱਟਮਾਰ ਕੀਤੀ, ਔਰ ਪੂਰੀ ਹਾਇਰਾਰਕੀ ਨੇ, ਪੁਲਿਸ ਨੇ, ਐਸਐਸਪੀ ਤੋਂ ਲੈ ਕੇ ਉੱਤੇ ਤੱਕ, ਡੀਜੀ ਤੱਕ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਔਰ ਮੈਂ ਇਹ ਪੂਰੀ ਰਿਸਪੌਂਸਿਬਿਲਟੀ ਨਾਲ ਕਹਿ ਰਿਹਾ ਕਿ ਬਿਨਾਂ ਪੁਲਿਸ ਹਾਇਰਾਰਕੀ ਦੇ ਉਹਨਾਂ ਨੂੰ ਇੰਨੀ ਪ੍ਰੋਟੈਕਸ਼ਨ ਨਹੀਂ ਸੀ ਮਿਲ ਸਕਦੀ।
ਤੁਸੀਂ ਲੰਮੇ ਸਮੇਂ ਤੋਂ ਸੇਵਾ ਨਿਭਾਈ ਹੈ, ਦੇਸ਼ ਦੀ ਸੇਵਾ ਕੀਤੀ ਹੈ, ਉਹ ਦਿਖ ਵੀ ਰਿਹਾ ਸੀਗਾ ਜਦੋਂ ਅਸੀਂ ਆ ਰਹੇ ਸੀਗੇ। ਕਹਿ ਲਓ ਵੀ ਪੂਰੇ ਏਰੀਏ ਦੇ ਵਿੱਚ ਕਿਸੇ ਦੇ ਵੀ ਘਰ ਦੇ ਬਾਹਰ ਤਿਰੰਗਾ ਨਹੀਂ ਲੱਗਿਆ ਹੋਇਆ ਸੀ, ਸਿਰਫ ਤੁਹਾਡੇ ਘਰ ਦੇ ਬਾਹਰ ਤਿਰੰਗਾ ਲੱਗਿਆ ਹੋਇਆ ਸੀ। ਦੇਸ਼ ਹੁਣ ਵੀ ਦਿਲ ਦੇ ਵਿੱਚ ਧੜਕਦਾ ਹੈ ਕਹਿ ਲਓ।
ਉਹ ਬਿਲਕੁਲ ਠੀਕ ਹੈ, ਕਿਉਂਕਿ ਤੇ ਜੇ ਤਿਰੰਗਾ ਬੜੀ ਮਿਹਨਤ ਨਾਲ ਲੋਕਾਂ ਦੀ ਹਜ਼ਾਰਾਂ ਲੱਖਾਂ ਲੋਕਾਂ ਦੀ ਕੁਰਬਾਨੀ ਨਾਲ ਇਹ ਸਾਨੂੰ ਤਿਰੰਗਾ ਅਚੀਵ ਹੋਇਆ, ਸਾਨੂੰ ਇੰਡੀਪੈਂਡੈਂਸ ਅਚੀਵ ਹੋਈ ਹੈ ਔਰ ਇਹਦੀ ਕਦਰ ਕਰਨਾ ਸਾਰਿਆਂ ਦਾ ਫਰਜ਼ ਹੈ। ਔਰ ਜਿਹੜੇ ਨਹੀਂ ਕਰਦੇ ਕਰਦੇ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਭਾਈ ਤੁਸੀਂ ਜੇ ਉਹਨਾਂ ਦੀ ਕਦਰ ਨਹੀਂ ਕਰਦੇ ਤੇ ਫਿਰ ਆਜ਼ਾਦੀ ਮਾਣਨ ਦਾ ਤੁਹਾਨੂੰ ਕੋਈ ਹੱਕ ਨਹੀਂ ਹੈ, ਫਿਰ ਤੁਸੀਂ ਗੁਲਾਮ ਹੀ ਚੰਗੇ ਸੀ। ਇਸ ਕਰਕੇ ਇਹ ਤਿਰੰਗੇ ਨੂੰ ਲਾਉਣਾ ਮੇਰੇ ਹਿਸਾਬ ਨਾਲ ਸਾਰੇ ਬੰਦਿਆਂ ਦੀ ਜ਼ਿੰਮੇਵਾਰੀ ਹੈ, ਤਾਂ ਕਿ ਪੈਟਰੀਓਟਿਜ਼ਮ ਦਾ ਥੋੜ੍ਹਾ ਆਪਣਾ ਜਜ਼ਬਾ ਪੈਦਾ ਹੋਵੇ ਔਰ ਸਪੈਸ਼ਲੀ ਜੋ ਬੱਚੇ ਨੇ, ਨੈਕਸਟ ਜਨਰੇਸ਼ਨ, ਉਹਨਾਂ ਨੂੰ ਵੀ ਇਹਦੇ ਬਾਰੇ ਗਿਆਨ ਹੋਵੇ, ਉਹਨਾਂ ਨੂੰ ਵੀ ਇਹਦਾ ਜਜ਼ਬਾ ਹੋਵੇ। ਇਸ ਕਰਕੇ ਜਿੰਨੇ ਫੌਜੀ ਨੇ ਤਕਰੀਬਨ ਸਾਰਿਆਂ ਨੇ ਝੰਡੇ ਲਾਏ ਨੇ, ਬਾਕੀ ਜਿਹੜੇ ਤੁਸੀਂ ਘਰ ਦੇਖੇ ਨੇ ਉਹਨੂੰ ਤੁਹਾਨੂੰ ਆਪ ਹੀ ਪਤਾ ਹੈ।
ਸੋ ਬਿਲਕੁਲ ਇੱਕ ਸੌ ਨੱਬੇ ਸਾਲ ਤਕਰੀਬਨ ਕਿਹਾ ਜਾਵੇ ਅੰਗਰੇਜ਼ਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ। ਉਸ ਤੋਂ ਬਾਅਦ ਸ਼ਹੀਦਾਂ ਨੇ ਇਸ ਧਰਤੀ ਨੂੰ ਜਿਹੜਾ ਆ ਖੂਨ ਦੇ ਨਾਲ ਸਿੰਚਿਆ, ਜਿਸ ਤੋਂ ਬਾਅਦ ਆਜ਼ਾਦੀ ਮਿਲੀ। ਉਸ ਤੋਂ ਬਾਅਦ ਤੁਸੀਂ ਮੋਰਚਾ ਸਾਂਭਿਆ, ਭਾਰਤੀ ਫੌਜ ਨੇ ਮੋਰਚਾ ਸਾਂਭਿਆ, ਅਲੱਗ-ਅਲੱਗ ਭਾਵੇਂ ਨੇਵੀ ਦੀ ਗੱਲ ਕੀਤੀ ਜਾਵੇ, ਭਾਵੇਂ ਕਿਸੇ ਦੀ ਵੀ ਗੱਲ ਕੀਤੀ ਜਾਵੇ, ਲੰਮੇ ਸਮੇਂ ਤੋਂ ਸੇਵਾ ਨਿਭਾ ਰਹੇ ਹੋ। ਉਸ ਸਮੇਂ ਦੇ ਵਿੱਚ ਕਿੰਨਾ ਕੁ ਔਖਾ ਰਿਹਾ ਸੀਗਾ ਸਾਰਾ ਕੁਝ ਉਹ ਕਰਨਾ, ਕਿਉਂਕਿ ਤੁਸੀਂ ਲੰਮੇ ਸਮੇਂ ਤੋਂ ਆਪਣਾ ਕੋਈ ਐਕਸਪੀਰੀਅੰਸ ਸ਼ੇਅਰ ਕਰੋ।
ਉਦੋਂ ਪਹਿਲਾਂ ਕਿ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕਰਾਂ, ਮੈਂ ਇੱਕ ਦੋ ਗੱਲਾਂ ਕਹਿਣਾ ਚਾਹੁੰਦਾ ਕਿ ਆਜ਼ਾਦੀ ਦਿਵਾਉਣ ਦੇ ਵਿੱਚ ਹਿੰਦੁਸਤਾਨ ਦੀ ਫੌਜ ਦਾ ਬਹੁਤ ਵੱਡਾ ਯੋਗਦਾਨ ਹੈ, ਜਿਹਨੂੰ ਕਿ ਲੋਕ ਹਾਈਲਾਈਟ ਨਹੀਂ ਕਰ ਰਹੇ। ਲੋਕ ਸਿਰਫ ਮਹਾਤਮਾ ਗਾਂਧੀ ਨੂੰ ਹਾਈਲਾਈਟ ਕਰ ਰਹੇ ਨੇ, ਠੀਕ ਹੈ, ਉਹਨਾਂ ਦਾ ਯੋਗਦਾਨ ਹੈ, ਪਰ ਜੇ ਇੰਡੀਅਨ ਆਰਮੀ ਦੇ ਉੱਤੋਂ ਆਪਣਾ ਅੰਗਰੇਜ਼ਾਂ ਦਾ ਭਰੋਸਾ ਇੰਡੀਅਨ ਆਰਮੀ ਉੱਤੇ ਨਾ ਉੱਠਦਾ ਤਾਂ ਉਹ ਕਦੇ ਛੱਡ ਕੇ ਨਾ ਜਾਂਦੇ, ਕਿਉਂਕਿ ਉਹ ਰਾਜ ਕਰਦੇ ਸੀ ਸਿਰਫ ਫੌਜੀ ਤਾਕਤ ਦੇ ਸਿਰ 'ਤੇ। ਅਤੇ ਜਦੋਂ ਫੌਜ ਫੌਜਾਂ ਦਾ ਇਹ ਰਵੱਈਆ ਹੋ ਗਿਆ ਕਿ ਉਹਨਾਂ ਦਾ ਅੰਗਰੇਜ਼ਾਂ ਵਿੱਚ ਫੇਥ ਨਹੀਂ ਰਿਹਾ, ਤਾਂ ਅੰਗਰੇਜ਼ਾਂ ਨੇ ਸਮਝ ਲਿਆ ਕਿ ਹੁਣ ਅਸੀਂ ਇੱਥੇ ਰਾਜ ਨਹੀਂ ਕਰ ਸਕਦੇ। ਔਰ ਸਪੈਸ਼ਲੀ ਜਿਹੜਾ ਕੰਮ I N A ਨੇ ਕੀਤਾ, ਇੰਡੀਅਨ ਨੈਸ਼ਨਲ ਆਰਮੀ ਨੇ, ਉਦੋਂ ਬਾਅਦ ਅੰਗਰੇਜ਼ਾਂ ਨੂੰ ਯਕੀਨ ਹੋ ਗਿਆ ਕਿ ਫੌਜ ਸਾਡੇ ਨਾਲ ਨਹੀਂ ਰਹੇਗੀ। ਔਰ ਲਾਸਟ ਹੀ ਕਿ ਫਰਵਰੀ ਉੱਨੀ ਸੌ ਸੰਤਾਲੀ ਦੇ ਵਿੱਚ ਇੰਡੀਅਨ ਨੇਵੀ ਨੇ ਅੰਗਰੇਜ਼ਾਂ ਦੇ ਖਿਲਾਫ ਸਿੱਧਾ ਬਗਾਵਤ ਕੀਤੀ। ਉਦੋਂ ਬਾਅਦ ਅੰਗਰੇਜ਼ ਬਿਲਕੁਲ ਹਿੱਲ ਗਏ ਤੇ ਉਹਨਾਂ ਨੇ ਛੱਡਣ ਦਾ ਫੈਸਲਾ ਕੀਤਾ। ਤੇ ਇਹ ਕਹਿਣਾ ਕਿ ਸਾਨੂੰ ਚਰਖੇ ਨੇ ਆਜ਼ਾਦੀ ਦਵਾਈ ਹੈ, ਉਹ ਆਪਣੀ ਜਗ੍ਹਾ ਹੈ, ਸ਼ਾਇਦ ਦਵਾਈ ਹੋ ਗਈ, ਪਰ ਅਸਲੀ ਆਜ਼ਾਦੀ ਦੀ ਵਜ੍ਹਾ ਇਹ ਹੈ ਕਿ ਹਿਟਲਰ ਨੇ ਅੰਗਰੇਜ਼ਾਂ ਨੂੰ ਵੀਕ ਕਰ ਦਿੱਤਾ ਸੀ ਔਰ ਇੰਡੀਅਨ ਆਰਮੀ ਰਿਲਾਇਬਲ ਨਹੀਂ ਰਹੀ ਸੀ, ਇੰਡੀਅਨ ਨੇਵੀ ਨੇ ਮਿਊਟਨੀ ਕਰ ਸੀ, ਤਾਂ ਅੰਗਰੇਜ਼ ਗਏ। ਜੇ ਗੱਲਾਂ ਨਾ ਹੁੰਦੀਆਂ ਤਾਂ ਅੰਗਰੇਜ਼ ਸ਼ਾਇਦ ਇੰਨੀ ਜਲਦੀ ਨਾ ਜਾਂਦੇ। ਤੇ ਹੁਣ ਅੰਗਰੇਜ਼ ਚਲੇ ਗਏ, ਉਦੋਂ ਬਾਅਦ ਇਮੀਡੀਏਟਲੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਆਜ਼ਾਦੀ ਮਿਲੀ। ਆਜ਼ਾਦੀ ਵਿੱਚ ਫੌਜ ਨੇ ਰਾਇਟਸ ਕੰਟਰੋਲ ਦਾ ਬਹੁਤ ਤਕੜਾ ਕੰਮ ਕੀਤਾ, ਬਲਕਿ ਵੈਸਟਰਨ ਕਮਾਂਡ ਉਸੇ ਜ਼ਮਾਨੇ 'ਚ ਬਣੀ। ਦੋਨਾਂ ਰਿਫਿਊਜੀ ਦੋਨਾਂ ਸਾਈਡਾਂ ਤੋਂ ਆ ਰਹੇ ਸੀ ਬਹੁਤ ਬੁਰੀ ਹਾਲਤ ਦੇ ਵਿੱਚ, ਭੁੱਖੇ ਤਿਹਾਏ, ਵਿਦਆਊਟ ਐਨੀਥਿੰਗ। ਉਹਨਾਂ ਨੂੰ ਪ੍ਰੋਟੈਕਸ਼ਨ ਦਿੱਤੀ ਜਾਣ ਵਾਸਤੇ ਵੀ ਅਤੇ ਆਉਣ ਵਾਸਤੇ, ਅਤੇ ਪੂਰੀ ਇੰਡੀਪੈਂਡੈਂਸ ਤੋਂ ਬਾਅਦ ਜਿੰਨਾ ਰਾਇਟਸ ਦਾ ਕੰਮ ਸੀ ਸਾਰਾ ਫੌਜ ਨੇ ਕੰਟਰੋਲ ਕੀਤਾ।
ਫੌਜ ਨੇ ਕੀਤਾ।
ਔਰ ਥੋੜ੍ਹੇ ਹੀ ਹਫ਼ਤਿਆਂ ਬਾਅਦ ਅਕਤੂਬਰ ਸੰਤਾਲੀ ਦੇ ਵਿੱਚ ਪਾਕਿਸਤਾਨ ਨੇ ਕਬਾਇਲੇ ਦੇ ਥਰੂ ਕਸ਼ਮੀਰ ਦੇ ਉੱਤੇ ਹਮਲਾ ਕਰਤਾ, ਜੇ ਐਂਡ ਕੇ ਦੇ ਉੱਤੇ ਹਮਲਾ ਕਰਤਾ ਔਰ ਉਸ ਨੂੰ ਫੌਜ ਨੇ ਲਾਸਟ ਨਿੱਕਾ ਹੁੰਦਾ ਟਾਈਮ ਤੇ ਬਚਾਇਆ। ਜੇ ਕੁਛ ਦੇਰ ਹੋਰ ਹੋ ਜਾਂਦੀ ਤਾਂ ਪਾਕਿਸਤਾਨ ਦੇ ਇੱਕ ਲੋਕ ਹੈ ਉਹ ਕਸ਼- ਸ੍ਰੀਨਗਰ ਦੇ ਹਵਾਈ ਅੱਡੇ ਉੱਤੇ ਕਬਜ਼ਾ ਕਰ ਲੈਂਦੇ ਤਾਂ ਸਾਰੇ ਦਾ ਸਾਰਾ ਕਸ਼ਮੀਰ ਚਲਾ ਗਿਆ। ਔਰ ਫੌਜਾਂ ਨੇ ਇੰਨੀ ਬਹਾਦਰੀ ਨਾਲ ਕਸ਼ਮੀਰ ਨੂੰ ਬਚਾਇਆ ਔਰ ਪਾਕਿਸਤਾਨ ਨੂੰ ਅੱਗੇ ਧਕੇਲਿਆ ਔਰ ਤਾਂ ਅੱਜ ਕਸ਼ਮੀਰ ਸਾਡੇ ਵਿੱਚ ਹੈ।
ਸਾਡੇ ਕੋਲ ਹੈ।
ਇਹ ਦੂਜੀ ਗੱਲ ਹੈ ਕਿ ਨਹਿਰੂ ਸਾਹਿਬ ਜੀ ਨੂੰ ਚਲੇ ਗਏ ਕਿ ਕ- ਬਾਕੀ ਦੇ ਕਸ਼ਮੀਰ ਨੂੰ ਅਸੀਂ ਆਜ਼ਾਦ ਨਹੀਂ ਕਰਾ ਸਕੇ, ਕਿਉਂਕਿ ਜਦੋਂ ਹੁਕਮ ਮਿਲ ਗਿਆ ਕਿ ਅੱਗੇ ਮਤ ਜਾਓ ਤਾਂ ਉਦੋਂ ਬਾਅਦ ਉੱਥੇ ਹੀ ਰੁਕਣਾ ਪਿਆ। ਜੇ ਨਹਿਰੂ ਜੀ ਕੁਛ ਦੇਰ ਹੋਰ ਅਲਾਉ ਕਰਦੇ ਤਾਂ ਅੱਜ ਕੱਲ੍ਹ ਇਹ ਕਸ਼ਮੀਰ ਦਾ ਝਗੜਾ ਹੀ ਨਾ ਹੁੰਦਾ, ਅਸੀਂ ਸਾਰੇ ਦਾ ਸਾਰਾ ਕਸ਼ਮੀਰ ਆਪਣੇ ਵਿੱਚ ਲਿਆ ਹੁੰਦਾ। ਇਸ ਕਰਕੇ ਫੌਜ ਸ਼ੁਰੂ ਤੋਂ ਹੀ ਕੰਮ ਕਰ ਰਹੀ ਹੈ। ਉਦੋਂ ਬਾਅਦ ਜ- ਜਿੰਨੀਆਂ ਵੀ ਮੂਵਮੈਂਟਸ ਹੋਈਆਂ, ਉਸ ਦੇ ਵਿੱਚ ਨਾਗਾਲੈਂਡ ਦੇ ਵਿੱਚ ਮੂਵਮੈਂਟ ਹੋਈ, ਹਰ ਜਗ੍ਹਾ ਮੂਵਮੈਂਟ ਹੋਈ। ਉੱਨੀ ਸੌ ਪੰਜਾਹ ਤੋਂ ਲੈ ਕੇ ਅ- ਅਜੇ ਤੱਕ ਫੌਜ ਸਾਰੀ ਇਨਸਰਜੈਂਸੀ ਨਾਲ ਲੜਾਈ ਰਹੀ ਹੈ।
ਸੋ ਅ, ਬਿਲਕੁਲ ਜਿਵੇਂ ਤੁਸੀਂ ਕਿਹਾ ਕਿ ਆਜ਼ਾਦੀ ਦੇ ਵਿੱਚ ਭਾਰਤੀ ਫੌਜ ਦਾ ਇੱਕ ਬਹੁਤ ਵੱਡਾ ਯੋਗਦਾਨ ਹੈ, ਪਰ ਕਿਤੇ ਨਾ ਕਿਤੇ ਇਗਨੋਰ ਕੀਤਾ ਜਾਂਦਾ, ਨਾਮ ਨਹੀਂ ਦਿੱਤਾ ਜਾਂਦਾ। ਉਸੇ ਤਰੀਕੇ ਦੇ ਨਾਲ ਕਹਿ ਲਓ ਵੀ ਹੋਰ ਸ਼ਹੀਦ ਵੀ ਨੇ, ਜਿਵੇਂ ਕਿ ਅਕਸਰ ਜੇਕਰ ਅ, ਗੱਲ ਆਜ਼ਾਦੀ ਦੀ ਕੀਤੀ ਜਾਵੇ, ਜਿਵੇਂ ਤੁਸੀਂ ਕਿਹਾ ਕਿ ਮਹਾਤਮਾ ਗਾਂਧੀ ਜੀ ਦਾ ਨਾਮ ਆਉਂਦਾ ਹੈ, ਅ, ਸ਼ਹੀਦ ਆਜ਼ਮ ਭਗਤ ਸਿੰਘ ਦਾ ਨਾਮ ਆਉਂਦਾ, ਸੁਖਦੇਵ ਦਾ ਨਾਮ ਆਉਂਦਾ, ਰਾਜਗੁਰੂ ਦਾ ਨਾਮ ਆਉਂਦਾ। ਉਸੇ ਤਰ੍ਹਾਂ ਮੰਗਲ ਪਾਂਡੇ ਹੋ ਗਏ, ਜ- ਜਦੋਂ ਕਿ ਚਿੰਗਾਰੀ ਜਿਹੜੀ ਹੈ ਮੰਗਲ ਪਾਂਡੇ ਤੋਂ ਹੀ ਸ਼ੁਰੂ ਹੋਈ ਸੀ, ਉਹ ਵੀ ਖੁਦ ਇੱਕ ਸੈਨਿਕ ਸੀਗੇ। ਤਾਥਿਆ ਪਾਂਡੇ ਤੋਂ ਚਿੰਗਾਰੀ ਸ਼ੁਰੂ ਸ਼ੁਰੂ ਹੋਈ ਸੀਗੀ। ਕਿਉਂ ਜਿਹੜਾ ਆ ਅਕਸਰ ਲੋਕਾਂ ਦੇ ਵੱਲੋਂ, ਕੀ ਲੋਕਾਂ ਨੂੰ ਜਾਣਕਾਰੀ ਨਹੀਂ ਹੈ ਵੀ ਇੱਥੋਂ ਚੀਜ਼ ਸ਼ੁਰੂ ਹੋਈ ਸੀ? ਮੰਗਲ ਪਾਂਡੇ ਨੂੰ ਕਿਉਂ ਇਗਨੋਰ ਕੀਤਾ ਜਾਂਦਾ ਹੈ? ਬਾਕੀ ਜਿਹੜੇ ਸ਼ਹੀਦ ਸੀਗੇ ਉਹਨਾਂ ਨੂੰ ਕਿਉਂ ਇਗਨੋਰ ਕੀਤਾ ਜਾਂਦਾ?
ਇਹਦਾ ਮੈਂ ਜਵਾਬ ਨਹੀਂ ਦੇਣਾ ਚਾਹੁੰਦਾ। ਇਹਦਾ ਜਵਾਬ ਤੁਸੀਂ ਆਪਣੇ ਸਰੋਤਿਆਂ ਤੋਂ ਪੁੱਛ ਲਿਓ ਕਿ ਬਈ ਤੁਸੀਂ ਨਿੱਕੀ ਨਿੱਕੀ ਗੱਲ ਦੇ ਉੱਤੇ ਤੇ ਇੰਨੇ ਭੰਗੜੇ ਪਾਉਂਦੇ ਹੋ, ਤੇ ਜਿਹੜੇ ਲੋਕਾਂ ਨੇ ਸ਼ਹੀਦੀਆਂ ਦਿੱਤੀਆਂ, ਜਿਹੜੇ ਲੋਕਾਂ ਨੇ ਲੜਾਈਆਂ ਕੀਤੀਆਂ, ਜਿਹੜੇ ਲੋਕਾਂ ਨੇ ਤੁਹਾਨੂੰ ਆਜ਼ਾਦੀ ਦਵਾਈ ਤੇ ਆਜ਼ਾਦੀ ਬਚਾਈ, ਆਜ਼ਾਦੀ ਬਚਾਉਣਾ ਵੀ ਬਹੁਤ ਜ਼ਰੂਰੀ ਹੈ। ਇਮੀਡੀਏਟਲੀ ਇੰਡੀਪੈਂਡੈਂਸ ਤੋਂ ਬਾਅਦ ਉਹਨਾਂ ਨੇ ਪਾਰਟੀਸ਼ਨ ਨੂੰ ਠੀਕ ਤਰੀਕੇ ਨਾਲ ਹੋਣ ਦਿੱਤਾ ਗਿਆ ਤੇ ਕਸ਼ਮੀਰ ਦੇ ਨੂੰ ਬਚਾਇਆ। ਉਸ ਤੋਂ ਬਾਅਦ ਬਾਕੀ ਲੜਾਈਆਂ ਦੇ ਵਿੱਚ ਅਜੇ ਤੱਕ ਇਹ ਹੁਣ ਮਈ ਦੇ ਵਿੱਚ ਜਿਹੜਾ ਕੰਮ ਹੋਇਆ, ਉਹਦੇ ਵਿੱਚ ਵੀ ਦੁਸ਼ਮਣ ਨੂੰ ਹਰਾਇਆ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਸਭ ਨੂੰ ਪਤਾ ਹੋਣਾ ਚਾਹੀਦਾ ਹੈ ਤੇ ਤੁਹਾਡੇ ਥਰੂ ਸਰੋਤੇ ਨੂੰ ਪੁੱਛੋ ਖੁਦ ਕਿ ਬਈ ਮੰਗਲ ਪਾਂਡੇ ਕੌਣ ਸੀ। ਮੇਰਾ ਖਿਆਲ ਹੈ ਨੜਿੰਨਵੇਂ ਪੁਆਇੰਟ ਨੌਂ ਲੋਕਾਂ ਨੂੰ ਪਤਾ ਵੀ ਨਹੀਂ ਹੋਣਾ ਕਿ ਕੌਣ ਸੀ, ਜਾਂ ਹਿੰਦੁਸਤਾਨ ਦਾ ਸਭ ਤੋਂ ਪਹਿਲਾ ਪਰਮਵੀਰ ਚੱਕਰ ਕਿਸ ਨੂੰ ਮਿਲਿਆ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਅ, ਪਤਾ ਨਹੀਂ ਮੈਂ ਹੁਣ ਕੀ ਇਹਦੇ ਬਾਰੇ ਕਹਿ ਸਕਾਂ। ਸਾਡੀ ਕਲਚਰ ਹੀ ਇਸ ਤਰ੍ਹਾਂ ਦੀ ਬਣ ਗਈ ਕਿ ਖਾਓ ਪੀਓ ਐਸ਼ ਕਰੋ and they are taking everything for granted.
ਤੋ ਸੋ ਬ੍ਰਿਗੇਡੀਅਰ ਸਾਹਿਬ, ਲੱਗਦਾ ਹੈ ਵੀ ਜਿਸ ਚੀਜ਼ ਦੇ ਲਈ ਸਾਡੇ ਸ਼ਹੀਦਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਜਿਸ ਚੀਜ਼ ਦੇ ਲਈ ਤੁਸੀਂ ਇੰਨੇ ਟਾਈਮ ਤੱਕ ਸਰਹੱਦ ਤੇ ਤਾਇਨਾਤ ਸੀਗੇ, ਸਾਡੀ ਭਾਰਤੀ ਫੌਜ ਤਾਇਨਾਤ ਹੈ, ਉਹ ਚੀਜ਼ ਮਿਲ ਚੁੱਕੀ ਹੈ? ਯਕੀਨਨ ਭਾਰਤ ਅਜਿਹਾ ਹੀ ਹੋਣਾ ਚਾਹੀਦਾ ਸੀਗਾ ਜਿਸ ਚੀਜ਼ ਦੇ ਲਈ ਅੱਜ ਫ- ਫੌਜ ਜਿਹੜੀ ਹੈ ਉੱਥੇ ਸਰਹੱਦਾਂ ਤੇ ਤਾਇਨਾਤ ਹੈ।
ਦੇਖੋ, ਕੱਲੀ ਪੋਲੀਟੀਕਲ ਆਜ਼ਾਦੀ ਨਾਲ ਆਜ਼ਾਦੀ ਨਹੀਂ ਮਿਲਦੀ, ਉਹਦੇ ਨਾਲ ਫਾਈਨੈਂਸ਼ੀਅਲ ਆਜ਼ਾਦੀ ਵੀ ਹੋਣੀ ਚਾਹੀਦੀ ਹੈ। ਅੱਜ ਤੁਸੀਂ ਰੋਜ਼ ਸੁਣਦੇ ਹੋ ਅਖਬਾਰਾਂ ਦੇ ਵਿੱਚ, ਬਲਕਿ ਲੋਕ ਪ੍ਰਾਊਡਲੀ ਕਹਿੰਦੇ ਨੇ ਕਿ ਜੀ ਅਸੀਂ ਅੱਸੀ ਕਰੋੜ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਰਹੇ ਹਾਂ। ਜਿਹੜੀ ਕੰਟਰੀ ਦੇ ਵਿੱਚ ਅੱਸੀ ਕਰੋੜ ਲੋਕ ਰਾਸ਼ਨ ਨਹੀਂ ਅਫੋਰਡ ਕਰਦੇ, ਉਸ ਕੰਟਰੀ ਨੂੰ ਤੁਸੀਂ ਕੀ ਆਜ਼ਾਦ ਸਮਝ ਸਕਦੇ ਹੋ? ਉਹ ਇਹ ਇੱਕ ਕਿਸਮ ਦੀ, ਮੈਂ ਇਹਨੂੰ ਆਜ਼ਾਦੀ ਨੂੰ ਕੀ ਕਹਾਂ, ਪੋਲੀਟੀਕਲ ਆਜ਼ਾਦੀ ਹੈ ਨੋ ਡਾਊਟ, ਪਰ ਜਿੰਨਾ ਚਿਰ ਬੰਦਾ ਦਾ ਢਿੱਡ ਨਹੀਂ ਭਰਦਾ, ਬੰਦੇ ਨੂੰ ਇਕਨੋਮੀ ਠੀਕ ਨਹੀਂ ਹੁੰਦੀ, ਉਹਦੇ ਤੇ ਰੋਟੀ, ਕੱਪੜਾ, ਮਕਾਨ ਉਹਨੂੰ ਨਹੀਂ ਚੰਗੀ ਤਰ੍ਹਾਂ ਮਿਲਦਾ, ਤਾਂ ਉਹਨੂੰ ਫਿਰ ਉਸ ਉਸ ਆਜ਼ਾਦੀ ਦਾ ਕੀ ਫਾਇਦਾ? ਇਹ ਸਾਰੀ ਗੱਲਾਂ। ਔਰ ਚੀਨ ਸਾਡੇ ਤੋਂ ਬਾਅਦ ਆਜ਼ਾਦ ਹੋਇਆ। ਚੀਨ ਉੱਨੀ ਸੌ ਉਨਤਾਲੀ ਦੇ ਵਿੱਚ ਉਹਦਾ ਰੈਵੋਲੂਸ਼ਨ ਹੈ। ਚੀਨ ਸਾਡੇ ਤੋਂ ਅੱਜ I will say ਪੰਜਾਹ ਸੱਠ ਸਾਲ ਕੇ ਸ਼ਾਇਦ ਸੌ ਸਾਲ ਅੱਗੇ ਹੋਏ। ਉਹਨਾਂ ਤੇ ਕੋਈ ਆਜ਼ਾਦੀ ਨਹੀਂ, ਉਹਨਾਂ ਨੇ ਸਾਰੀ ਸੌਰੀ ਕੋਈ ਉੱਥੇ ਗਰੀਬੀ ਨਹੀਂ ਹੈ, ਉਹਨਾਂ ਨੇ ਸਾਰੀ ਗਰੀਬੀ ਖਤਮ ਕਰਤੀ। ਕਿਸ ਤਰੀਕੇ ਨਾਲ ਕੀਤਾ ਉਹਨਾਂ ਨੂੰ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਪਰ ਇੱਥੇ ਇੰਨੀ ਗਰੀਬੀ ਅਜੇ ਵੀ ਹੈ, ਇੰਨੀ ਲਾਲਚਨੈਸ ਅਜੇ ਵੀ ਹੈ, ਅਜੇ ਵੀ ਮੁਹਾਲੀ 'ਚ ਗੋਲੀਆਂ ਚੱਲ ਰਹੀਆਂ ਨੇ। ਔਰ ਦੂਜਾ ਸਾਡਾ ਜਿਹੜਾ ਹਰ ਜਗ੍ਹਾ ਵਰਲਡ ਦੇ ਵਿੱਚ ਜਿਹੜਾ ਨਾਂ ਹੈ ਉਹ ਇੰਨਾ ਨਹੀਂ ਹੈ ਜਿੰਨਾ ਕਿ ਸਾਡਾ ਹੋਣਾ ਚਾਹੀਦਾ ਸੀ। ਔਰ ਇਹਦੇ ਵਾਸਤੇ ਸਾਡਾ ਸਿਸਟਮ ਮੇਰੇ ਖਿਆਲ ਹੈ ਫਾਲਟੀ ਹੈ। ਸਾਡੇ ਸਿਸਟਮ ਦੇ ਵਿੱਚ ਕੁਰਹਿਤੀਆਂ ਹੋ ਆ ਰਹੀਆਂ, ਬਹੁਤ ਜ਼ਿਆਦਾ ਆਈਆਂ ਨੇ। ਔਰ ਸਭ ਤੋਂ ਵੱਡੀ ਕੁਰਹਿਤੀ ਜਿਹੜੀ ਸਾਡੇ ਸਿਸਟਮ ਵਿੱਚ ਆਈ ਹੈ ਕਰਪਸ਼ਨ।
ਕਰਪਸ਼ਨ।
ਕਰਪਸ਼ਨ। ਸਾਡੀ ਜਿਹੜੀਆਂ ਇਲੈਕਸ਼ਨਾਂ ਨੇ ਉਹ ਇਲੈਕਸ਼ਨ ਨਹੀਂ ਹੈਗੀਆਂ, ਉਹ ਆਕਸ਼ਨ ਹੈ। ਇੱਕ ਬੰਦਾ ਕਹਿੰਦਾ ਮੈਂ ਦੋ ਸੌ ਯੂਨਿਟ ਫ੍ਰੀ ਦਊਂਗਾ, ਦੂਜਾ ਕਹਿੰਦਾ ਢਾਈ ਸੌ ਦਊਂਗਾ, ਤੀਜਾ ਕਹਿੰਦਾ ਮੈਂ ਤਿੰਨ ਸੌ ਦਊਂਗਾ, ਚੌਥਾ ਕਹਿੰਦਾ ਮੈਂ ਰਾਸ਼ਨ ਦਊਂਗਾ, ਪੰਜਵਾਂ ਕਹਿੰਦਾ ਮੈਂ ਰਾਸ਼ਨ ਤੁਹਾਡੇ ਘਰੇ ਦੇਊਂਗਾ, ਤੇ ਛੇਵਾਂ ਕਹਿੰਦਾ ਮੈਂ ਕੁਕਿੰਗ ਵੀ ਕਰਕੇ ਦੇਊਂਗਾ, ਬਸ ਤੁਸੀਂ ਮੂੰਹ ਖੋਲ੍ਹਣਾ। ਇਸ ਤਰ੍ਹਾਂ ਦੀ ਕਰਪਸ਼ਨ, ਇਸ ਤਰ੍ਹਾਂ ਦੀ ਆਕਸ਼ਨ ਜਿਹੜੀ ਜਿੱਤਣ ਵਾਸਤੇ, ਕੁਰਸੀ ਵਾਸਤੇ ਲੋਕ ਕਰ ਰਹੇ, ਇਹਨੇ ਕੰਟਰੀ ਦਾ ਸੱਤਿਆਨਾਸ਼ ਕਰ ਦਿੱਤਾ। ਔਰ ਇਹਨੂੰ ਠੀਕ ਕਰਨ ਵਾਸਤੇ ਇੱਕ ਆਪਣੀ ਪ੍ਰੈਜ਼ੈਂਟ ਸਰਕਾਰ ਜ਼ੋਰ ਲਾ ਰਹੀ ਹੈ, ਪਰ ਮੇਰੇ ਹਿਸਾਬ ਨਾਲ ਹੋਰ ਤਕੜਾ ਜ਼ੋਰ ਲਾਉਣਾ ਚਾਹੀਦਾ ਤਾਂ ਕਿ ਅਸੀਂ ਵਾਕਈ ਆਪਣੀ ਸਟੇਟਸ ਜਿਹਨੂੰ ਡਿਜ਼ਰਵ ਕਰਦੇ ਹਾਂ ਉਹਨੂੰ ਮਾਣ ਸਕੀਏ। ਅਸੀਂ ਪਾਪੂਲੇਸ਼ਨ ਦੇ ਵਿੱਚ ਤਾਂ ਨੰਬਰ ਵਨ ਹੋ ਗਏ, ਪਰ ਇਕਨੋਮੀ ਵਿੱਚ ਅਜੇ ਵੀ ਪਿੱਛੇ ਹਾਂ ਤੇ ਸਾਡਾ ਪੋਟੈਂਸ਼ੀਅਲ ਜੋ ਹੈ ਉਹ ਪੂਰਾ ਅੱਗੇ ਨਹੀਂ ਲਿਆਂਦਾ ਜਾ ਸਕਾ, ਕਿਉਂਕਿ ਸਾਡੇ ਜਿਹੜੇ ਲੀਡਰ ਨੇ ਉਹਨਾਂ ਦੀ ਨਾ ਵਿਜ਼ਨ ਹੈ ਤੇ ਨਾ ਉਹ ਕਰਪਸ਼ਨ ਤੋਂ ਉੱਪਰ ਉੱਠ ਸਕਦੇ ਨੇ।
ਅਜੇ ਵੀ ਪਿੱਛੇ ਸੋ ਬਿਲਕੁਲ ਜਿਵੇਂ ਗੱਲ ਕੀਤੀ ਜਾਵੇ, ਅਸੀਂ ਅੱਜ ਵੀ ਪਹਿਲਾਂ ਵੀ ਅਸੀਂ ਪ੍ਰੋਗਰਾਮ ਕੀਤਾ, ਉਸ ਦੇ ਵਿੱਚ ਨੌਜਵਾਨਾਂ ਨੂੰ ਪੁੱਛਿਆ ਸੀਗਾ ਵੀ ਪੰਦਰਾਂ ਅਗਸਤ ਹੈ ਜਿਹੜਾ ਕਿਉਂ ਮਨਾਇਆ ਜਾਂਦਾ ਹੈ, ਕਈਆਂ ਨੂੰ ਪਤਾ ਨਹੀਂ ਹੈਗਾ। ਜੀ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਦਿਨ?
ਇਹਦਾ ਬਸ ਉਹੀ ਹੈ ਕਿ ਸਾਡੇ 'ਚ ਦੇਸ਼ ਭਗਤੀ ਦਾ ਜਜ਼ਬਾ ਨਹੀਂ ਹੈ, ਸਾਨੂੰ ਪਤਾ ਨਹੀਂ ਕਿ ਪੰਦਰਾਂ ਅਗਸਤ ਦੀ ਕੀ ਇੰਪੋਰਟੈਂਸ ਹੈ, ਕਿਵੇਂ ਮਿਲਿਆ। People are taking for granted ਕਿ ਠੀਕ ਹੈ, ਉਹਨਾਂ ਨੂੰ ਇੱਕ ਕਲਚਰ ਹੀ ਇਹੋ ਜਿਹੀ ਬਣ ਗਈ ਕਿ ਸਾਰੇ ਲੋਕ ਆਪਣੇ ਮੇਰੇ ਹਿਸਾਬ ਨਾਲ ਪੈਸੇ ਦੇ ਪਿੱਛੇ ਲੱਗੇ ਨੇ ਲੀਡਰ, ਤੇ ਪੰਜਾਬੀ 'ਚ ਕਹਿੰਦੇ ਹੁੰਦੇ ਜੈਸਾ ਰਾਜਾ ਵੈਸੀ ਪਰਜਾ। ਤੇ ਜੇ ਲੀਡਰ ਆਪਣੀ ਕੁਰਸੀ ਪਿੱਛੇ ਸਭ ਕੁਝ ਕਰ ਸਕਦੇ ਨੇ ਤੇ ਇੱਕ ਆਮ ਬੰਦਾ ਉਹ ਵੀ ਆਪਣੇ ਵਾਸਤੇ ਫਿਰ ਸਭ ਕੁਝ ਕਰਦਾ। ਉਹਨੂੰ ਨੈਸ਼ਨਲ ਦੇਸ਼ ਭਗਤੀ ਦਾ ਉਹਨੂੰ ਸੰਦੇਸ਼ਾ ਮਿਲਿਆ ਹੀ ਨਹੀਂ, ਨਾ ਉਹਨੂੰ ਇੰਸਪੀਰੇਸ਼ਨ ਮਿਲੀ। ਕਿੰਨੇ ਸਾਡੇ ਲੀਡਰ ਨੇ ਜਿਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਉਹ ਸਾਡੇ ਰੋਲ ਮਾਡਲ ਨੇ?
ਅੱਖਾਂ ਬੰਦ ਕਰਕੇ ਦੇਖੋ, ਕੋਈ ਮੈਨੂੰ ਨਾਂ ਲੈ ਕੇ ਦੇਖੋ ਜੀ, ਫਲਾਣਾ ਲੀਡਰ ਮੇਰਾ ਰੋਲ ਰੋਲ ਮਾਡਲ, ਉਹ ਮੇਰਾ ਖਿਆਲ ਹੈ ਹੱਥ ਦੀਆਂ ਉਂਗਲੀਆਂ ਤੇ ਵੀ ਨਹੀਂ ਗਿਣੇ ਜਾ ਸਕਦੇ, ਜਿਹਨੂੰ ਅਸੀਂ ਕਾਪੀ ਕਰਨਾ ਚਾਹਾਂਗੇ, ਜਿਹਦੇ ਵਰਗਾ ਅਸੀਂ ਬਣਨਾ ਚਾਹਾਂਗੇ। ਇਸ ਕਰਕੇ ਇਹ ਸ- ਸਾਰਾ ਹੀ ਜ਼ਰੂਰਤ ਹੈ ਲੋਕਾਂ ਨੂੰ ਜਗਾਉਣ ਦੀ, ਤੇ ਸਰਕਾਰ ਜ਼ੋਰ ਲਾ ਰਹੀ ਹੈ, ਪਰ ਅਜੇ ਹੋਰ ਜ਼ੋਰ ਲਾਉਣ ਦੀ ਜ਼ਰੂਰਤ ਹੈ।
ਅ, ਸੋ ਬਿਲਕੁਲ ਅ, ਇਹ ਸੀ ਕਿ ਰਿਟਾਇਰਡ ਬ੍ਰਿਗੇਡੀਅਰ ਹਰਬੰਸ ਸਿੰਘ ਜੀ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਰਿਟਾਇਰ ਜਿਹੜੇ ਐਕਸ ਸਰਵਿਸਮੈਨ ਨੇ, ਫੌਜੀ ਨੇ, ਉਹਨਾਂ ਦੇ ਨਾਲ ਲਗਾਤਾਰ ਪੁਲਿਸ ਦੇ ਵੱਲੋਂ ਅਲੱਗ ਤਰੀਕੇ ਦਾ ਵਿਵਹਾਰ ਕੀਤਾ ਜਾਂਦਾ। ਜਿਸ ਤਰੀਕੇ ਦੇ ਨਾਲ karnal baath ਕੁੱਟਮਾਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਸੀ, ਉਹ ਕਿਤੇ ਨਾ ਕਿਤੇ ਨਿੰਦਣਯੋਗ ਹੈ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇੱਕ ਇਹ ਸੋਸ਼ਲ ਮੈਸੇਜ ਵੀ ਦਿੱਤਾ ਗਿਆ ਕਿ ਅੱਜ ਦੀ ਜਵਾਨੀ, ਅੱਜ ਦੀ ਨਵੀਂ ਪਨੀਰੀ ਜਿਸ ਪਾਸੇ ਜਾ ਚੁੱਕੀ ਹੈ, ਉੱਥੇ ਅੱਗੇ ਜਾ ਕੇ ਕੁਝ ਵੀ ਨਹੀਂ ਮਿਲਣਾ, ਕਿਉਂਕਿ ਲੋਕਾਂ ਨੂੰ ਅੱਜ ਇਹ ਤੱਕ ਨਹੀਂ ਪਤਾ ਕਿ ਪੰਦਰਾਂ ਅਗਸਤ, ਜਿਸ ਦਿਨ ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ ਸੀ, ਉਹ ਕਿਉਂ ਮਨਾਇਆ ਗਿਆ ਸੀ। ਲੋਕ ਜਿਹੜੇ ਨੇ ਸੋਸ਼ਲ ਮੀਡੀਆ ਦੇ ਪਿੱਛੇ ਲੱਗੇ ਹੋਏ ਨੇ। ਸਾਡੇ ਰੀਅਲ ਹੀਰੋਜ਼ ਕੌਣ ਨੇ? ਉਹ ਨੇ ਜਿਨ੍ਹਾਂ ਨੇ ਸ਼ਹੀਦੀ ਪ੍ਰਾਪਤ ਕੀਤੀ, ਉਹ ਫੌਜੀ ਨੇ ਜੋ ਸਰਹੱਦਾਂ ਤੇ ਅੱਜ ਵੀ ਤਾਇਨਾਤ ਨੇ। ਉਹਨਾਂ ਦੇ ਬਾਰੇ ਜਿਹੜਾ ਆ ਇਹਨਾਂ ਨੌਜਵਾਨਾਂ ਨੂੰ ਬਿਲਕੁਲ ਨਹੀਂ ਪਤਾ, ਤੇ ਪੁਲਿਸ ਨੂੰ ਵੀ ਜਿਹੜਾ ਆ ਇਸ ਵੱਲ ਧਿਆਨ ਦੇਣਾ ਚਾਹੀਦਾ। ਸਰਕਾਰਾਂ ਨੂੰ ਜਿਹੜਾ ਆ ਪੁਲਿਸ ਦੇ ਉੱਤੇ ਪੂਰੀ ਤਰੀਕੇ ਦੇ ਨਾਲ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਇਸ ਤਰੀਕੇ ਦੇ ਨਾਲ ਫਿਊਚਰ ਦੇ ਵਿੱਚ ਅਜਿਹੀ ਘਟਨਾ ਨਾ ਵਾਪਰੇ ਜਿਸ ਦੇ ਨਾਲ ਕਿਸੇ ਵੀ ਐਕਸ ਸਰਵਿਸਮੈਨ ਜਾਂ ਫਿਰ ਛੁੱਟੀ ਆਏ ਫੌਜੀ ਦੇ ਨਾਲ ਅਜਿਹੀ ਘਟਨਾ ਜਿਹੜੀ ਹੈ ਉਹ ਵਾਪਰਨੀ ਚਾਹੀਦੀ ਹੈ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.